ਰਾਮਈਆ ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ।
ਏਕ ਜੋਤ ਏਕਾ ਮਿਲੀ, ਕਿੰਬਾ ਹੋਏ ਮੋਏ। ਜਿਤ ਘਟ ਨਾਮ ਨਾ ਉਪਜੈ, ਊਠ ਮਰੈ ਜਨ ਸੋਏ। ਊਠ ਮਰੈ ਜਨ ਸੋਏ, ਊਠ ਮਰੈ ਜਨ ਸੋਏ। ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ।
ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ।
ਸਾਧ ਮਿਲੈ ਸਿੱਧ ਪਾਈਐ, ਕਿ ਇਹੋ ਜੋਗ ਕੇ ਭੋਗ। ਦੋਹ ਮਿਲ ਕਾਰਜ ਉਪਜੈ, ਰਾਮ ਨਾਮ ਸੰਜੋਗ, ਰਾਮ ਨਾਮ ਸੰਜੋਗ, ਰਾਮ ਨਾਮ ਸੰਜੋਗ। ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ।
ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ।
ਲੋਕ ਜਾਣੈ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ। ਜਿਉ ਦਾਸੀ ਉਪਦੇਸ਼ ਹੋਏ, ਮਾਨਸ ਮਰਤੀ ਵਾਰ, ਮਾਨਸ ਮਰਤੀ ਵਾਰ, ਮਾਨਸ ਮਰਤੀ ਵਾਰ। ਸਾਵਲ ਸੁੰਦਰ
ਰਾਮਈਆ, ਮੇਰਾ ਮਨ ਲਾਗਾ
ਤੋਹੇ, ਮੇਰਾ ਮਨ ਲਾਗਾ ਤੋਹੇ।
ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ।
ਮੇਰਾ ਮਨ ਲਾਗਾ ਤੋਏ। ਕੋਈ ਗਾਵੇ ਕੋ ਸੁਣੈ, ਕੋਈ ਕਰੈ ਵਿਚਾਰ। ਕੋਈ ਗਾਵੇ ਕੋ ਸੁਣੈ, ਹਰ ਨਾਮ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ, ਅੰਤ ਪਰਮ ਗਤ ਪਾਏ, ਅੰਤ ਪਰਮ ਗਤ ਪਾਏ, ਅੰਤ ਪਰਮ ਗਤ ਪਾਏ। ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ ਰਾਮਈਆ,
ਮੇਰਾ ਮਨ
ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ ਰਾਮਈਆ,
ਮੇਰਾ ਮਨ
ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ। ਵਾਹਿਗੁਰੂ। ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ। ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ।
ਹਰ ਕਾ ਨਾਮ
ਤੁਲਹਾ ਬੇੜੀ
ਚੜ ਕੇ ਪਾਰ ਲੰਘਣਾ।
ਹਰ ਕਾ ਨਾਮ ਤੁਲਹਾ
ਬੇੜੀ ਚੜ ਕੇ ਪਾਰ ਲੰਘਣਾ।
ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ। ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ।
ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ। ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ।
ਹਰ ਕਾ ਨਾਮ
ਤੁਲਹਾ
ਬੇੜੀ ਚੜ ਕੇ ਪਾਰ ਲੰਘਣਾ।
ਹਰ
ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ।
ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ। ਹਰ ਕਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ।
ਪਾਰ ਲੰਘਣਾ, ਚੜ ਕੇ ਪਾਰ ਲੰਘਣਾ। ਪਾਰ ਲੰਘਣਾ, ਚੜ ਕੇ ਪਾਰ ਲੰਘਣਾ।
ਪਾਰ ਲੰਘਣਾ, ਚੜ੍ਹ ਕੇ ਪਾਰ ਲੰਘਣਾ, ਪਾਰ ਲੰਘਣਾ, ਚੜ੍ਹ ਕੇ ਪਾਰ ਲੰਘਣਾ।
ਹਰ ਕਾ ਨਾਮ ਤੁਲਹਾ ਬੇੜੀ, ਚੜ੍ਹ ਕੇ ਪਾਰ ਲੰਘਣਾ। ਹਰ ਕਾ ਨਾਮ ਤੁਲਹਾ ਬੇੜੀ, ਚੜ੍ਹ ਕੇ ਪਾਰ ਲੰਘਣਾ।
ਹਰ ਕਾ ਨਾਮ ਤੁਲਹਾ ਬੇੜੀ, ਚੜ੍ਹ ਕੇ ਪਾਰ ਲੰਘਣਾ।
ਹਰ ਕਾ ਨਾਮ
ਤੁਲਹਾ ਬੇੜੀ, ਚੜ੍ਹ ਕੇ ਪਾਰ ਲੰਘਣਾ।
ਹਰ ਕਾ ਨਾਮ ਤੁਲਹਾ ਬੇੜੀ, ਚੜ੍ਹ ਕੇ ਪਾਰ ਲੰਘਣਾ।
ਹਰ
ਹਰ ਕਾ ਨਾਮ ਤੁਲਹਾ ਬੇੜੀ, ਚੜ੍ਹ ਕੇ ਪਾਰ ਲੰਘਣਾ।
ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ
ਡੇਰਾ ਭੰਨਾ।
ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਸੰਤੋ ਸੁਖ ਹੋਆ ਸਭ ਥਾਈ।
ਧਾਰੀ।
ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ
ਚਿੰਤ ਮਿਟਾਈ।
ਦਇਆਲ ਪੁਰਖ ਮਿਹਰਬਾਨ, ਹਰ
ਨਾਨਕ ਸਾਚ ਬਖਾਨਾ।
ਪਰਮ ਸਤਿਕਾਰਯੋਗ ਤਖਤ ਚਵਰ ਛਤਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜਾਗਤ ਜੋਤ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਜੁਗੋ ਜੁਗ ਅਟਲ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਦੇ ਪਾਵਨ ਚਰਨਾਂ ਕਮਲਾਂ ਦੇ ਪਾਸ ਸ਼ਰਧਾ ਭਾਵਨਾ ਸਤਿਕਾਰ ਸਹਿਤ ਜੁੜ ਬੈਠੇ ਸਮੂਹ ਹੀ ਗੁਰਮੁਖ ਪਿਆਰੇ ਸਤਸੰਗੀ ਜਨੋ, ਸਾਰੀ ਸੰਗਤ ਇੱਕੋ ਵਾਰ ਆਖਣ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ।
ਵਡ ਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭ੍ਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸਤ ਸੰਗਤ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ ਨੇ। ਪਿਛਲੇ ਕਈ ਰੋਜ਼ ਤੋਂ ਲੈ ਕੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਹਿਲੇ ਪਾਵਨ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਕੇ ਕਲਗੀਧਰ ਫੈਡਰੇਸ਼ਨ ਇਸ ਜਥੇਬੰਦੀ ਦੇ 60 ਸਾਲਾ ਵਰ੍ਹੇਗੰਢ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਕਲਗੀਧਰ ਫੈਡਰੇਸ਼ਨ ਦੇ ਨੌਜਵਾਨ ਵੀਰਾਂ ਨੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਬੰਧਕ ਕਮੇਟੀ, ਇਲਾਕਾ ਨਿਵਾਸੀ, ਸ਼ਹਿਰ ਦੀਆਂ ਨਿਵਾਸੀ ਸਾਰੀਆਂ ਸੰਗਤਾਂ ਨੇ ਰਲ ਮਿਲ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਪਰਸੇ ਨੇ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਨਾਮ ਬਾਣੀ ਦੇ ਖਜ਼ਾਨੇ ਸਤਿਗੁਰੂ ਜੀ ਦੇ ਵਰਤਾਏ ਜਾ ਰਹੇ ਨੇ। ਸਤ ਸੰਗਤ ਰੂਪ ਦੇ ਵਿੱਚ ਆਪਾਂ ਲਾਹੇ ਲੈ ਰਹੇ ਹਾਂ। ਸੋ ਆਪ ਸਾਰੀਆਂ ਸੰਗਤਾਂ, ਜਿਤਨੇ ਵੀ ਸੇਵਾਦਾਰ ਗੁਰੂ ਪਿਆਰੇ ਤਨ ਮਨ ਧਨ ਦੇ ਨਾਲ ਸੇਵਾ ਕਰਨ ਵਾਲੇ ਹੋ, ਆਪ ਸਾਰੇ ਹੀ ਬਹੁਤ ਵੱਡੇ ਭਾਗਾਂ ਵਾਲੇ ਹੋ। ਵੱਡਾ ਭਾਗ ਭੇਟੇ ਗੁਰ ਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਜਾਣ ਕਰਕੇ, ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਆ ਜਾਣ ਕਰਕੇ, ਮਹਾਰਾਜ ਦੀ ਬਾਣੀ ਦੇ ਫਰਮਾਨ ਨੇ, ਮਹਾਰਾਜ ਬਚਨ ਕਰਦੇ ਐ, ਕਹਿੰਦੇ ਦੁੱਖਾਂ ਦਾ, ਸੋਗ ਦੀ ਅਗਨੀ ਦਾ ਨਾਸ਼ ਹੋ ਜਾਂਦਾ ਜੀਵਨ ਦੇ ਵਿੱਚ, ਆਨੰਦ ਆ ਜਾਂਦਾ, ਖੇੜਾ ਆ ਜਾਂਦਾ, ਖੁਸ਼ੀ ਆ ਜਾਂਦੀ ਹੈ, ਚੜ੍ਹਦੀ ਕਲਾ ਆ ਜਾਂਦੀ ਹੈ। ਜਦੋਂ ਅਸੀਂ ਸੱਚੇ ਮਨ ਦੇ ਨਾਲ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਾਂ, ਜਦੋਂ ਅਸੀਂ ਮਹਾਰਾਜ ਨੂੰ ਬੇਨਤੀਆਂ ਕਰ ਦਿੰਦੇ ਹਾਂ, ਮਹਾਰਾਜ ਅਸੀਂ ਅਲਪਗ ਜੀਵ ਹਾਂ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੋ ਰੰਗ ਰਾਤਾ। ਮਹਾਰਾਜ ਕਿਰਪਾ ਕਰੋ, ਅਸੀਂ ਸਾਰੇ ਆਪ ਜੀ ਦੇ ਚਰਨਾਂ ਦੇ ਵਿੱਚ ਭਿਖਾਰੀ ਬਣ ਕੇ ਆਏ ਹਾਂ, ਮੰਗਤੇ ਬਣ ਕੇ ਆਏ ਹਾਂ।
ਅਸੀਂ ਤੁਹਾਡੇ ਦਰ ਤੇ ਕੁਝ ਮੰਗਣ ਆਏ ਆਂ ਤੇ ਸਭ ਤੋਂ ਚੰਗੀ ਵਸਤੂ ਜਿਹੜੀ ਮਹਾਰਾਜ ਦੱਸਦੇ ਆ ਮੰਗਣੀ ਚਾਹੀਦੀ ਹੈ ਸਾਨੂੰ। ਅਸੀਂ ਦੁਨਿਆਵੀ ਪਦਾਰਥ ਮੰਗਦੇ ਆਂ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਉਹ ਚਾਰ ਪਦਾਰਥ ਵੀ ਪ੍ਰਾਪਤ ਹੁੰਦੇ ਆ। ਧਰਮ, ਅਰਥ, ਅਰ ਕਾਮ, ਮੋਖ, ਮੁਕਤ ਪਦਾਰਥ ਨਾਥ। ਇਹਨਾਂ ਚਾਰੇ ਪਦਾਰਥਾਂ ਦੀ ਵੀ ਬਖਸ਼ਿਸ਼ ਮਹਾਰਾਜ ਕਰਦੇ ਐ। ਉੱਥੇ ਮਹਾਰਾਜ ਕਹਿੰਦੇ ਸਭ ਤੋਂ ਉੱਤਮ ਦਾਤ ਜੇ ਕੋਈ ਮੰਗਣੀ ਆ ਮਹਾਰਾਜ ਕੋਲ ਆ ਕੇ ਤਾਂ ਪਰਮੇਸ਼ਰ ਵਾਹਿਗੁਰੂ ਦਾ ਨਾਮ ਮੰਗਿਆ ਕਰੋ। ਆਖੋ ਸਤਨਾਮ ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਜਾਗਣਾ ਜਾਗਨ ਨੀਕਾ ਹਰ ਕੀਰਤਨ ਮੈਂ ਜਾਗਣਾ, ਲਾਗਣਾ ਲਾਗਨ ਨੀਕਾ ਗੁਰ ਚਰਨੀ ਮਨ ਲਾਗਣਾ।
ਸ੍ਰੀ ਵਾਹਿਗੁਰੂ।
ਜੇ ਲੱਗਣਾ ਮਹਾਰਾਜ ਕਹਿੰਦੇ ਗੁਰੂ ਦੇ ਚਰਨਾਂ ਦੇ ਨਾਲ ਲੱਗੋ। ਜੇ ਕੁਛ ਮੰਗਣਾ ਤਾਂ ਨਾਮ ਦੀ ਦਾਤ ਮੰਗੋ। ਦੇ ਜਾਗਣਾ ਭਾਈ ਸਭ ਤੋਂ ਉੱਤਮ ਜਾਗਿਆ ਉਹ ਹੈ ਮਹਾਰਾਜ ਕਹਿੰਦੇ ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹੋਈਏ, ਹਰੀ ਦੇ ਕੀਰਤਨ ਦੇ ਵਿੱਚ ਬੈਠ ਕੇ ਵਾਹਿਗੁਰੂ ਦਾ ਜਸ ਕਰੀਏ, ਇਹ ਸਭ ਤੋਂ ਉੱਤਮ ਸਮਾਂ ਗਿਣਿਆ ਜਾਂਦਾ ਹੈ ਧਰਮ ਦੀ ਦੁਨੀਆ ਦੇ ਵਿੱਚ। ਇਹ ਸਭ ਤੋਂ ਮੁਬਾਰਕ ਘੜੀ ਮੰਨੀ ਜਾਂਦੀ ਹੈ ਜਦੋਂ ਸਾਡੇ ਮਨੁੱਖਾ ਜਨਮ ਦਾ ਇਸ ਜਨਮ ਸਫਲਾ ਹੋ ਸਕਦਾ ਹੈ। ਮਹਾਰਾਜ ਦੀ ਬਾਣੀ ਦੇ ਬਚਨ ਆਪਾਂ ਬਾਬਾ ਕਬੀਰ ਸਾਹਿਬ ਜੀ ਦੇ ਪੜ੍ਹੇ ਆ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਅੰਤ ਨੂੰ ਮਹਾਰਾਜ ਕਹਿੰਦੇ ਉਹ ਪਰਮ ਗਤੀ ਨੂੰ ਪ੍ਰਾਪਤ ਕਰ ਲੈਂਦੇ ਐ। ਇਹ ਕੋਈ ਸੰਸੇ ਵਾਲੀ ਗੱਲ ਨਹੀਂ, ਭੁਲੇਖੇ ਵਾਲੀ ਗੱਲ ਨਹੀਂ ਹੈ। ਇਹ ਮਹਾਰਾਜ ਕਹਿੰਦੇ ਅਟਲ ਸਚਾਈ ਹੈ। ਜਿਹੜੇ ਸ਼ਰਧਾ ਦੇ ਨਾਲ ਗਾਉਂਦੇ ਨੇ, ਧਿਆਉਂਦੇ ਨੇ ਮਹਾਰਾਜ ਨੂੰ, ਸੁਣਦੇ ਨੇ ਮਹਾਰਾਜ ਦੀ ਬਾਣੀ, ਨਾਮ ਬਾਣੀ ਦੇ ਨਾਲ ਜੁੜਦੇ ਨੇ, ਮਹਾਰਾਜ ਕਹਿੰਦੇ ਸੰਸੇ ਵਾਲੀ ਗੱਲ ਨਹੀਂ ਭਾਈ। ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਅੰਤ ਨੂੰ ਪਰਮ ਪਦਵੀ ਨੂੰ ਪ੍ਰਾਪਤ ਕਰਦੇ ਨੇ, ਮੁਕਤੀ ਦੇ ਅਧਿਕਾਰੀ ਬਣਦੇ ਨੇ। ਸਾਰਾ ਜੀਵਨ ਵੀ ਸਾਡਾ ਸਤਿਗੁਰਾਂ ਦੇ ਆਸਰੇ ਹੀ ਪਾਰ ਲੰਘ ਸਕਦਾ ਹੈ, ਮਨੁੱਖਾ ਜਨਮ ਸਫਲਾ ਹੋ ਸਕਦਾ ਹੈ। ਮਹਾਰਾਜ ਦੀ ਬਾਣੀ ਦੇ ਬਚਨ ਪੜ੍ਹਿਆ ਕਰਦੇ।
ਪਿਆਰੇ ਜੀ, ਉਹ ਬੇੜਾ ਮੇਰੀ ਜਿੰਦੜੀ ਦਾ, ਮੇਰੇ ਪਿਆਰੇ ਬੇੜਾ ਮੇਰੀ ਜਿੰਦੜੀ ਦਾ।
ਪਿਆਰੇ ਬੇੜਾ
ਜਿੰਦੜੀ ਦਾ, ਮੇਰੇ ਪਿਆਰੇ ਬੇੜਾ ਮੇਰੀ ਜਿੰਦੜੀ ਦਾ।
ਮੇਰੇ ਪਿਆਰੇ ਜੀ ਬੇੜਾ ਮੇਰੀ ਜਿੰਦੜੀ ਦਾ, ਮੇਰੇ ਪਿਆਰੇ ਬੇੜਾ ਮੇਰੀ ਜਿੰਦੜੀ ਦਾ।
ਪਿਆਰੇ ਜੀ ਬੇੜਾ ਮੇਰੀ ਜਿੰਦੜੀ ਦਾ, ਮੇਰੇ ਪਿਆਰੇ ਬੇੜਾ ਮੇਰੀ ਜਿੰਦੜੀ ਦਾ।
ਪਿਆਰੇ ਬੇੜਾ ਮੇਰੀ ਜਿੰਦੜੀ ਦਾ, ਮੇਰੇ ਪਿਆਰੇ
ਬੇੜਾ ਮੇਰੀ ਜਿੰਦੜੀ ਦਾ।
ਮੇਰੇ ਪਿਆਰੇ ਜੀ ਬੇੜਾ ਮੇਰੀ ਜਿੰਦੜੀ ਦਾ, ਮੇਰੇ ਪਿਆਰੇ ਜੀ ਬੇੜਾ ਮੇਰੀ ਜਿੰਦੜੀ ਦਾ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ।
ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ।
ਤੇਰੇ ਨਾਮ ਦੇ
ਸਹਾਰੇ ਪਾਰ ਲੰਘਣਾ,
ਓ ਬੇੜਾ ਮੇਰੀ
ਜਿੰਦੜੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ,
ਬੇੜਾ ਮੇਰੀ ਜਿੰਦੜੀ ਦਾ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ,
ਬੇੜਾ ਮੇਰੀ ਜਿੰਦੜੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ,
ਬੇੜਾ ਮੇਰੀ ਜਿੰਦੜੀ ਦਾ।
ਉਹ ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ,
ਬੇੜਾ ਮੇਰੀ ਜਿੰਦੜੀ ਦਾ। ਦੀਨ ਦਇਆ ਭਰੋਸੇ ਤੇਰੇ, ਸਭ ਪਰਵਾਹ।